ਮਨਪ੍ਰੀਤ, ਹੁਣ ਤੇਰੇ ਲਈ ਇੱਕ ਕੰਮ ਹੈ, ਆਪਦਾ ਬੈਗ ਚੱਕ ਤੇ ਰੋਜ਼ ਚਲਦੀ ਬਣ, ਠੀਕ ਹੈ ਨਾ?
ਕਿਉਂ, ਕੀ ਗੱਲ ਬੈਗ ਚੱਕ? ਤੁਸੀਂ ਤਾਂ ਕਹਿਤਾ, ਇਸ ਘਰ ਦੇ ਵਿੱਚ ਵਿਆਹ ਕੇ ਆਈ ਆ ਮੈਂ, ਭੱਜ ਕੇ ਨਹੀਂ ਆਈ। ਨਾਲੇ ਜਿਸ ਨੂੰ ਇਸ ਘਰ ਚੋਂ ਨਿਕਲਣਾ ਚਾਹੀਦਾ ਨਾ, ਉਹਨੂੰ ਤਾਂ ਮੈਂ ਆਪੇ ਕੱਢ ਦੇਣਾ। ਤੁਸੀਂ ਜਿਹੜਾ ਜ਼ੋਰ ਲਾਉਣਾ ਨਾ, ਉਹ ਜ਼ੋਰ ਲਾ ਲਓ, ਇੱਥੇ ਹਿੱਕ ਤੇ ਗੋਡਾ ਧਰ ਕੇ ਬੈਠੂ ਮੈਂ। ਆਏ ਨੇ ਕੱਢਣ ਵਾਲੇ।
ਕਰਦਾ ਗੱਲ ਮੈਂ।
ਠੀਕ ਹੈ। ਚੱਕੋ ਜੀ, ਉਹਦਾ ਕੰਮ ਤਾਂ ਹੁਣ ਹੋ ਗਿਆ, ਉਹ ਤਾਂ ਹੁਣ ਮੈਂ ਘਰੋਂ ਕੱਢ ਦੂੰਗੀ। ਬਾਕੀ ਰਹਿੰਦੀ ਖੂੰਹਦੀ ਉਹਦੀ ਮਾਂ, ਉਹਨੂੰ ਤਾਂ ਮੈਂ ਆਪੇ ਆਪਣੇ ਇਸ਼ਾਰਿਆਂ ਤੇ ਨਚਾ ਲੂੰ, ਕਿਉਂ ਜਿੰਨਾ ਟਾਈਮ ਤੱਕ ਉਹਦੀ ਕੁੜੀ ਫਿਰ ਇੱਥੇ ਘਰ 'ਚ ਬੈਠੀ ਆ, ਉਹ ਮੇਰਾ ਪੱਖ ਕਦੇ ਨਹੀਂ ਪੂਰਦੀ। ਬਾਕੀ ਹੋਰ ਕੀ ਚਾਹੀਦਾ, ਬੰਦਾ ਮੇਰੇ ਨਾਲ ਆ। ਤੂੰ ਨਾ ਮੈਨੂੰ ਬਹੁਤ ਟਾਈਮ ਦਾ ਤਪਾ ਰੱਖਿਆ, ਅੱਜ ਨਾ ਤੈਨੂੰ ਇਸ ਘਰ ਚੋਂ ਕੱਢ ਕੇ। ਭਾਬੀ, ਭਾਬੀ, ਮੇਰੀ ਗਲਤੀ ਤਾਂ ਦੱਸ ਕੀ ਆ ਮੈਨੂੰ? ਗਲਤੀ ਨਹੀਂ ਦੱਸੂ ਕੀ ਹੈਗੀ, ਇੱਥੇ ਦੱਦ ਲੱਗੀ ਹੈਗੀ। ਭਾਬੀ, ਤੇਰਾ ਮਾੜਾ
ਨਿਕਲ ਜਾ ਇੱਥੋਂ।
ਐ ਨਹੀਂ ਤੂੰ ਨਿਕਲ ਜਾ, ਨਿਕਲ ਜਾ ਇੱਥੋਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਰੱਬ ਦਾ ਕੀ ਮਾੜਾ ਕੀਤਾ ਸੀ ਜੋ ਇੰਨੇ ਮਾੜੇ ਕਰਮ ਲਿਖੇ ਨੇ ਮੇਰੇ। ਜੇ ਮੇਰਾ ਘਰ ਵਾਲਾ ਨਾ ਨਸ਼ੇੜੀ ਨਿਕਲਦਾ ਤਾਂ ਮੈਂ ਵੀ ਅੱਜ ਹੋਰਾਂ ਕੁੜੀਆਂ ਵਾਂਗੂ ਆਪਣੇ ਘਰ ਖੁਸ਼ੀ ਵਸਣਾ ਸੀ ਤੇ ਨਾ ਭਾਬੀ ਨੂੰ ਮੌਕਾ ਮਿਲਣਾ ਸੀ ਮੈਨੂੰ ਤਾਨੇ ਮਾਰਨ ਦਾ, ਨਾ ਮੈਂ ਕੁਛ ਮੰਮੀ ਨੂੰ ਦੱਸਣ ਜੋਗੀ ਹਾਂ, ਕਿਉਂਕਿ ਮੰਮੀ ਦੇ ਵੀ ਕੁਝ ਸਹਾਰੇ ਦੀ ਗੱਲ ਨਹੀਂ ਹੈਗੀ। ਜੇ ਵੀਰੇ ਨਾਲ ਗੱਲ ਕਰਦੀ ਹਾਂ ਤਾਂ ਉਹਨੂੰ ਇਹ ਲੱਗਦਾ ਕਿ ਸਾਡੇ ਦੋਹਾਂ 'ਚ ਕਲੇਸ਼ ਪਵਾਉਂਦੀ ਆ। ਮੈਨੂੰ ਬਿਲਕੁਲ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਰੱਬਾ, ਇੱਕ ਵਾਰੀ ਤਾਂ ਸੋਚ ਲੈਂਦਾ। ਪਤਾ ਨਹੀਂ ਪਿਛਲੇ ਜਨਮ 'ਚ ਕਿਹੜੇ ਮਾੜੇ ਕਰਮ ਕੀਤੇ ਸੀ ਮੈਂ, ਜਿਨ੍ਹਾਂ ਦੀ ਸਜ਼ਾ ਮੈਨੂੰ ਇਸ ਜਨਮ 'ਚ ਮਿਲ ਰਹੀ ਹੈ। ਮੇਰੇ ਸਾਰੇ ਚਾਅ ਮਰ ਗਏ। ਇੱਕ ਜੀਣ ਦੀ ਆਸ ਆ, ਹੁਣ ਤਾਂ ਮੇਰਾ ਜੀਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਜੇ ਕਿਤੇ ਮੇਰੇ ਸਹੁਰੇ ਚੱਜ ਦੇ ਹੁੰਦੇ, ਨਾ ਮੈਨੂੰ ਇੱਥੇ ਆ ਕੇ ਬੈਠਣਾ ਪੈਂਦਾ, ਨਾ ਮੈਨੂੰ ਕਿਸੇ ਦੇ ਤਾਨੇ ਮਿਹਣੇ ਸੁਣਨੇ ਪੈਂਦੇ।
ਉਹ ਮਾਂ, ਮੈਂ ਕਹਿੰਦਾ ਸੀਗਾ, ਮੈਂ ਸ਼ਹਿਰ ਚੱਲਿਆ ਸੀਗਾ, ਜੇ ਕੁਝ ਮੰਗਵਾਉਣ ਵਾਲਾ ਤਾਂ ਮੈਨੂੰ ਦੱਸ ਦੇ, ਮੈਂ ਲੈ ਆਉਂਗਾ ਆਉਂਦਾ ਹੋਇਆ।
ਮੈਨੂੰ ਕੀ ਪਤਾ ਪੁੱਤ, ਆਪਣੀ ਤੀਵੀਂ ਨੂੰ ਪੁੱਛ, ਜਿਹੜੀ ਸਾਰਾ ਦਿਨ ਘਰ 'ਚ ਕੰਮ ਕਰਦੀ ਹੈ। ਅਸੀਂ ਕਿਹੜਾ ਮਾਵਾਂ ਧੀਆਂ ਕੋਈ ਕੰਮ ਕਰਦੀਆਂ? ਹੁਣ ਸਾਨੂੰ ਕੀ ਪਤਾ ਵੀ ਕੀ ਮੁੱਕਿਆ ਹੈ, ਕੀ ਹੈਗਾ।
ਮਾਂ, ਛੱਡ ਵੀ ਦੇ ਹੁਣ ਪੁਰਾਣੀਆਂ ਗੱਲਾਂ ਨੂੰ, ਕੱਲ੍ਹ ਵਾਲੀ ਇੱਕੋ ਗੱਲ ਫੜ ਕੇ ਰੱਖ ਰੱਖੀ ਆ ਤੈਂ। ਅੱਗੇ ਵੀ ਵਧ ਜਾ ਕਰੋ ਮਾੜਾ ਮੋਟਾ। ਜੇ ਕੁਝ ਮੰਗਵਾਉਣਾ ਤਾਂ ਮੈਨੂੰ ਦੱਸ ਦੇ। ਹੁਣ ਸ਼ਹਿਰ ਚੱਲਿਆ ਸੀ ਮੈਂ, ਖੇਤੀ ਦੀ ਦਵਾਈ ਨਾਲ ਸਪਰੇਅ ਜੀ, ਮੈਂ ਚੱਲ ਮੇਰੀ ਮਾਂ ਨੂੰ ਪੁੱਛ ਲਾਂ ਵੀ ਜੇ ਘਰ 'ਚ ਕੋਈ ਸੌਦਾ ਪੱਤਾ ਮੁੱਕਿਆ ਹੋਇਆ ਭਾਈ, ਮੈਂ ਉਹ ਵੀ ਲਿਆ ਦੂੰਗਾ। ਹੁਣ ਉਹਨੂੰ ਕੀ ਪਤਾ ਜਾਣੀ।
ਖੰਡ ਦੀ ਬੋਰੀ ਚੱਕ ਲਿਆਈ, ਕੈ ਦਿਨ ਹੋ ਗਏ ਨਾਲੇ ਤੈਨੂੰ ਕਹੇ ਉਹਨੂੰ, ਉਹ ਯਾਦ ਨਹੀਂ ਰੱਖਦਾ।
ਬਸ ਠੀਕ ਹੈ, ਖੰਡ ਦੇ ਬੋਲੀ ਹੋਰ ਸੌਦਾ ਪੱਤਰ ਰਸੋਈ ਦਾ ਤਾਂ ਹੈਗਾ ਇੱਕ?
ਨਾਲੇ ਉਹਦਾ ਗਾਇਆਂ ਦੀ ਉਹ ਵੀ ਤਾਂ ਖਲ ਫੀਡ ਉਹ ਵੀ ਮੁੱਕੀ ਹੋਈ ਆ, ਪਰਸੋਂ ਦਾ ਚੋਕਰ ਜਿਹਾ ਹੀ ਪਾਉਨੇ ਆ।
ਖਲ ਖਲ, ਹਾਂ ਹਾਂ, ਉਹ ਵੀ ਮੇਰੇ ਧਿਆਨ ਸੀ, ਚੱਲ ਮੈਂ ਉਹ ਫੜ ਲਿਆਉਂਗਾ। ਤੇ ਇੱਕ ਗੱਲ ਹੋਰ ਮਾਂ, ਮੈਂ ਨਾ ਐਂ ਕਹਿੰਦਾ ਸੀਗਾ ਵੀ ਹੁਣ ਸ਼ੈਰੀ ਭੈਣ ਨੂੰ ਕਿੰਨਾ ਚਿਰ ਹੋਇਆ ਘਰੇ ਬੈਠੀ ਨੂੰ, ਹੁਣ ਨਾ ਤਾਂ ਉਹ ਮੁੰਡੇ ਵਾਲੀ ਗੱਲ ਕੋਈ ਕਰਦੇ ਨੇ ਤੇ ਨਾ ਭਈ ਆਪਾਂ ਉਹਨਾਂ ਨਾਲ ਗੱਲ ਕਰੀਏ। ਆਪਾਂ ਤਾਂ ਚੱਲ ਤਾਂ ਗੱਲ ਕਰੀਏ ਜੇ ਉੱਥੇ ਵਸਾਉਣ ਦਾ ਕੋਈ ਵਸੇਬਾ ਹੋਵੇ। ਜਦੋਂ ਮੁੰਡੇ ਨਸ਼ੇੜੀ ਆ, ਆਪਾਂ ਮਿੰਨਤਾਂ ਤਰਲੇ ਕਰਕੇ ਕੁੜੀ ਫੇਰ ਵਸਾ ਦਾਂਗੇ, ਉਹਨੇ ਫੇਰ ਉਹ ਲੱਛਣ ਕਰਨੇ ਨੇ ਭਾਈ, ਫੇਰ ਥਾਣੇ ਦਰਬਾਰੀ ਹੁੰਦੇ ਫਿਰਾਂਗੇ। ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੇ ਆਪਾਂ ਕੋਈ ਮੁੰਡਾ ਦੇਖ ਕੇ ਇਹਦਾ ਹੋਰ ਕਿਤੇ ਕਰ ਦਈਏ।
ਪੁੱਤ, ਪਹਿਲਾਂ ਉਧਰੋਂ ਤਾਂ ਤਲਾਕ ਹੋ ਜਾਣ ਦੇ, ਕੋਈ ਗੱਲ ਨਿਬੜੂ ਉਧਰੋਂ ਤਾਂ ਹੀ ਕਿਤੇ ਹੋਰ ਕਰਾਂਗੇ। ਨਾਲੇ ਇੰਨਾ ਸੌਖਾ ਹੀ ਥੋੜੀ, ਇੰਨਾ ਖਰਚਾ ਕਰਿਆ ਤੇ ਵਿਆਹ ਤੇ, ਕੋਈ ਉਹਨਾਂ ਤੋਂ ਖਰਚਾ ਲਵਾਂਗੇ ਤਾਂ ਉੱਥੇ ਉਹਨਾਂ ਦਾ ਖਹਿੜਾ ਛੱਡਾਂਗੇ। ਐਂ ਤਾਂ ਅਗਲਾ ਫਿਰ ਉਹੀ ਗੱਲ ਆ, ਕਹਿ ਦਿੰਦੇ ਨੇ ਉਹਨਾਂ ਨੂੰ ਤਾਂ ਮੌਜ ਆ ਵੀ ਘਰ ਭਰ ਗਿਆ ਤੀ, ਕੁੜੀ ਸਾਡੇ ਬਾਰ 'ਚ ਬਿਠਾਤੀ।
ਉਹ ਮੈਂ ਉਹਨਾਂ ਮਲੰਗਾਂ ਤੋਂ ਤੂੰ ਕੀ ਭਾਲਦੀ ਆ? ਉਹਨਾਂ ਕੋਲ ਕੁਝ ਨਹੀਂ ਹੈਗਾ ਦੇਣ ਲੈਣ ਨੂੰ। ਮੇਰੀ ਗੱਲ ਸੁਣ ਲੈ, ਉਹਨਾਂ ਨਾਲ ਆਪਾਂ ਸਰਪੰਚ ਨਾਲ ਗੱਲ ਕਰ ਲੈਣਾ ਪਹਿਲਾਂ ਮੈਂ, ਠੀਕ ਹੈ? ਇੱਕ ਦੋ ਬੰਦੇ ਹੋਰ ਲੈ ਜਾਊਂਗਾ, ਥਾਣੇ ਜਾ ਕੇ ਉਹੀ ਗੱਲ ਆਪਾਂ ਜਿਹੜਾ ਕਾਗਜ਼ੀ ਤਲਾਕ ਜਾਂਦਾ ਉਹ ਕਰਵਾ ਕੇ ਪਰਾਂ ਕਰਦੇ ਹੈ। ਕਾਹਨੂੰ ਕਚਹਿਰੀਆਂ 'ਚ ਧੱਕੇ ਖਾਣੇ ਫਿਰੀ ਜਾਣਾ, ਨਾਲੇ ਦੇਣ ਲੈਣ ਨੂੰ ਕੁਛ ਨਹੀਂ ਕਹਿੰਦਾ ਬਾਰੇ ਤੈਨੂੰ ਮੈਂ ਫੇਰ ਕਹਿਣਾ, ਉਧਰੋਂ ਤਲਾਕ ਕਰਵਾ ਲੈਂਦੇ ਹਾਂ।
ਪੁੱਤ, ਦੇਣ ਲੈਣ ਨੂੰ ਤਾਂ ਚੱਲ ਉਹਨਾਂ ਕੋਲ ਨਹੀਂ ਹੈਗਾ ਕੁਛ, ਪਰ ਮੇਰੀ ਗੱਲ ਸੁਣ, ਜਿਹੜੀਆਂ ਗੱਲਾਂ ਤੂੰ ਕਰਦਾ ਨਾ ਵੀ ਸਰਪੰਚ ਨੂੰ ਲਿਜਾ ਕੇ ਉੱਥੇ ਕੱਚਾ ਤਲਾਕ ਕਰਾ ਲਾਂਗੇ, ਤਲਾਕ ਤਾਂ ਪੁੱਤ ਪੱਕੇ ਪੈਰੀਓਂ ਕਰਾਈ, ਕੱਲ੍ਹ ਨੂੰ ਫੇਰ ਕੋਈ ਗੱਲ ਹੋ ਜਾਂਦੀ ਹੁੰਦੀ ਹੈ।
ਚੱਲ ਕੋਈ ਨਾ ਮੈਂ ਤਲਾਕ ਦਾ ਤਲਾਕ ਹੀ ਆ, ਜਿਵੇਂ ਤੂੰ ਕਹਿੰਦੇ ਚੱਲ ਆਪਾਂ ਪੱਕੇ ਪੈਰੀ ਕਰਵਾ ਲਾਂਗੇ ਭਾਈ। ਹੁਣ ਕਿਤੇ ਤਾਂ ਕੁੜੀ ਉਹੀ ਗੱਲ ਆ ਵੀ ਤਲਾਕ ਦੇ ਕੇ ਤੋਰਨੀ ਆ ਹੁਣ।
ਉਹ ਤਾਂ ਗੱਲ ਤੇਰੀ ਠੀਕ ਆ ਪੁੱਤ, ਜੇ ਤੇਰੀ ਨਿਗਾਹ 'ਚ ਹੈਗਾ ਕੋਈ ਮੁੰਡਾ ਤਾਂ ਦੇਖ ਲੈ, ਫਿਰ ਗੱਲਬਾਤ ਕਰ ਲਾ, ਉਧਰੋਂ ਨਿਬੇੜ ਦੇ।
ਫਿਲਹਾਲ ਤਾਂ ਕੋਈ ਹੈ ਨਹੀਂਗਾ, ਪਰ ਨਿਗਾਹ 'ਚ ਮੈਂ ਕਰ ਲੂੰਗਾ ਮਾਂ, ਕੁੜੀ ਤਾਂ ਆਪਾਂ ਤੋਰ ਹੀ ਦੇਵਾਂਗੇ ਹੁਣ।
ਕੋਈ ਲੋੜ ਨਹੀਂ ਵੀਰੇ ਕਿਸੇ ਨਾਲ ਕੋਈ ਗੱਲ ਕਰਨ ਦੀ, ਮੈਂ ਕੋਈ ਦੂਜਾ ਵਿਆਹ ਨਹੀਂ ਕਰਵਾਉਣਾ।
ਸ਼ੈਰੀ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਆਂ? ਦੂਜਾ ਵਿਆਹ ਕਿਹੜਾ ਅਸੀਂ ਤੇਰਾ ਸ਼ੌਂਕ ਨੂੰ ਕਰਦੇ ਹਾਂ? ਸਾਨੂੰ ਐ ਵੀ ਆਪਦੀ ਮੇਰੀ ਭੈਣ ਵੀ ਆਪਦੇ ਘਰੇ ਜਾਂਦੀ ਹੋਊਗੀ, ਉਹੀ ਗੱਲ ਆ ਵੀ ਇੱਥੇ ਹੁਣ ਸਾਰੀ ਜ਼ਿੰਦਗੀ ਥੋੜੀ ਬਿਠਾ ਕੇ ਰੱਖਾਂਗੇ ਤੈਨੂੰ।
ਬਸ ਕਰੋ ਵੀਰੇ, ਮੈਨੂੰ ਪਤਾ ਹੀ ਹੈ ਤੁਸੀਂ ਕਿੰਨਾ ਕੁ ਸੋਚਦੇ ਹੋ ਮੇਰੇ ਬਾਰੇ, ਠੀਕ ਹੈ ਨਾ? ਜੇ ਤੁਹਾਨੂੰ ਇੰਨਾ ਹੀ ਬੋਝ ਲੱਗਦੀ ਹੈ ਨਾ ਮੈਂ, ਤੁਸੀਂ ਆਪਦਾ ਕਰ ਲਓ ਦੂਜਾ ਵਿਆਹ, ਮੈਨੂੰ ਨਹੀਂ ਜ਼ਰੂਰਤ ਹੈਗੀ। ਜੇ ਨਾ ਅੱਜ ਡੈਡੀ ਹੁੰਦੇ ਤਾਂ ਮੈਨੂੰ ਆਪਣੇ ਘਰ 'ਚ ਹੀ ਐਵੇਂ ਨਹੀਂ ਰਹਿਣਾ ਚਾਹੀਦਾ ਸੀ ਜਿਵੇਂ ਰੱਖਦੇ ਹੋ ਤੁਸੀਂ ਮੈਨੂੰ। ਮੰਮੀ ਦੀ ਤੁਸੀਂ ਸੁਣਦੇ ਨਹੀਂ ਹੈਗੇ, ਬਸ ਭਾਬੀ ਦੀ ਉਂਗਲਾਂ ਤੇ ਚੜੇ ਰਿਹਾ ਕਰੋ ਸਾਰਾ ਦਿਨ।
ਲੈ ਮਾਂ।
ਪੁੱਤ, ਹਾਂ ਨਹੀਂ ਬੋਲੀਦਾ, ਤੇਰਾ ਭਾਈ ਤੇਰੇ ਬਾਰੇ ਹੀ ਸੋਚਦਾ ਹੈ।
ਬਸ ਕਰੋ ਮੰਮੀ, ਤੁਹਾਨੂੰ ਵੀ ਪਤਾ ਹੀ ਆ ਵੀ ਵੀਰਾ ਕਿੰਨਾ ਕੁ ਸੋਚਦਾ ਮੇਰੇ ਬਾਰੇ। ਬਸ ਮੈਂ ਕਿਤੇ ਵਿਆਹ ਨਹੀਂ ਕਰਵਾਉਣਾ, ਮੇਰੇ ਵਿਆਹ ਦੀ ਗੱਲ ਦੁਬਾਰਾ ਨਾ ਚੱਲੇ ਇਸ ਘਰ 'ਚ।
ਇਹ ਤਾਂ ਮੈਂ ਉਹੀ ਨਿਆਣੀ ਦੀਆਂ ਗੱਲਾਂ ਲੱਗ ਗਈ ਨਾ ਕਰਨ। ਇਹ ਤਾਂ ਵੱਡੇ ਛੋਟੇ ਦੀ ਲਿਹਾਜ਼ ਨਹੀਂ ਰਹੀ ਹੈਗੀ। ਦਿਲਾ ਕਿਵੇਂ ਬੋਲ ਕੇ ਗਈ ਆ ਮੈਨੂੰ। ਐ ਬੋਲਣਾ ਚਾਹੀਦਾ ਸੀਗਾ ਭਲਾ ਇਹਨੂੰ?
ਚੱਲ ਪੁੱਤ, ਗੁੱਸਾ ਨਾ ਕਰੀ, ਉਹ ਵੀ ਦੁਖੀ ਆ, ਕੀ ਕਰੇ ਹੁਣ, ਦੁਖੀ ਹੋਇਆ ਧੀ ਪੁੱਤ ਬੋਲੇ ਪੈਂਦਾ, ਕੀ ਕਰੇ ਹੁਣ, ਸਾਰਾ ਦਿਨ ਤਾਂ ਬੈਠੀ ਸੋਚੀ ਜਾਂਦੀ ਆ।
ਸੋਚੀ ਤਾਂ ਜਾਂਦੀ ਐ, ਹੁਣ ਇਹਨੂੰ ਐ ਵੀ ਪਤਾ ਨਹੀਂ ਮੇਰਾ ਭਰਾ ਵੀ ਮੇਰੇ ਬਾਰੇ ਮਾੜਾ ਸੋਚੂਗਾ। ਕਿਹੜਾ ਭਰਾ ਮੈਂ ਆਪਦੀ ਭੈਣ ਬਾਰੇ ਮਾੜਾ ਸੋਚੂਗਾ, ਦੱਸੀ ਮੈਨੂੰ ਮਾੜਾ ਜਿਹਾ। ਹਰੇਕ ਨੂੰ ਹੁੰਦਾ ਵੀ ਉਹਦੀ ਭੈਣ ਵਿਆਹ ਕਰਵਾਵੇ, ਆਪਦੇ ਘਰੇ ਹਸੀ ਖੁਸ਼ੀ ਰਹੇ ਭਾਈ।
ਚੱਲ ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਸਮਝਾ ਦੂੰਗੀ ਆਪ।
ਹੁਣ ਜੇ ਪਹਿਲਾ ਕੰਜਰ ਨਹੀਂ ਸਹੀ ਟੱਕਰਿਆ, ਭਲਾ ਇਹ ਥੋੜੀ ਵੀ ਦੂਜਾ ਵੀ ਸਹੀ ਨਹੀਂ ਟੱਕਰਨਾ।
ਚੱਲ ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਦੂੰਗੀ, ਤੂੰ ਨਾ ਗੁੱਸਾ ਕਰੀ, ਜਾ ਜਾਇਆ ਸ਼ਹਿਰ।
ਚੱਲ ਜਾਣਾ ਮੈਂ।
ਮੈਨੂੰ ਲੱਗਦਾ ਨਾ ਮੇਰਾ ਛੱਡਿਆ ਤੀਰ ਲੱਗ ਗਿਆ ਨਿਸ਼ਾਨੇ ਤੇ। ਚਲ ਵਧੀਆ ਹੋਇਆ।
ਪਤਾ ਨਹੀਂ ਵੀਰੇ ਨੂੰ ਕੀ ਕਾਹਲੀ ਪਈ ਹੈਗੀ ਮੇਰਾ ਦੂਜਾ ਵਿਆਹ ਕਰਨ ਦੀ। ਜਿਹੇ ਜੇ ਪਹਿਲਾਂ ਟੱਕਰੇ ਸੀ, ਉਹੇ ਜਿਹੇ ਹੁਣ ਟੱਕਰ ਜਾਣਗੇ। ਮੇਰੀ ਤਾਂ ਜ਼ਿੰਦਗੀ ਓ ਖਰਾਬ ਹੋਈ ਪਈ ਹੈ।
ਸ਼ੈਰੀ ਪੁੱਤ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਤੇਰਾ ਭਾਈ ਤੇਰੇ ਬਾਰੇ ਮਾੜਾ ਸੋਚਦਾ?
ਮੈਨੂੰ ਪਤਾ ਹੀ ਹੈ ਮੰਮੀ, ਕਿੰਨਾ ਕੁ ਚੰਗਾ ਸੋਚਦਾ ਵੀਰਾ ਮੇਰੇ ਬਾਰੇ। ਹੁਣ ਉਹਨੂੰ ਬੋਝ ਲੱਗਣ ਲੱਗ ਗਈ ਮੈਂ।
ਪੁੱਤ, ਬੋਝ ਨਹੀਂ ਲੱਗਣ ਲੱਗ ਗਈ। ਹੁਣ ਕਿੰਨੀ ਕੁ ਦੇਰ ਤੂੰ ਆਪਣੇ ਭਾਈ ਦੇ ਘਰੇ ਬੈਠੀ ਰਹੇਂਗੀ? ਫਿਰ ਵੀ ਇੱਕ ਨਾ ਇੱਕ ਦਿਨ ਤਾਂ ਤੈਨੂੰ ਵਿਆਹੁਣਾ ਹੀ ਪੈਣਾ। ਜੇ ਹੁਣ ਉਹ ਮਾੜੇ ਨੇ, ਅੱਗੇ ਤੇਰੇ ਵਾਸਤੇ ਚੰਗੇ ਹੀ ਲੱਭੂਗਾ, ਸਾਰੇ ਮਾੜੇ ਹੀ ਤਾਂ ਨਹੀਂ ਹੁੰਦੇ ਹੈਗੇ।
ਹਾਂ ਮੰਮੀ, ਹੁਣ ਤੁਸੀਂ ਵੀ ਵੀਰੇ ਦੀਆਂ ਗੱਲਾਂ 'ਚ ਆ ਜਾਓ। ਤੁਹਾਡੇ ਵੀ ਗਲ ਪੈ ਗਈ ਨਾ ਮੈਂ, ਤਾਂ ਮੈਨੂੰ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇਗੀਆਂ।
ਪੁੱਤ, ਕਿਉਂ ਇਹੋ ਜਿਹੀਆਂ ਗੱਲਾਂ ਸੋਚਦੀ ਆ ਤੂੰ? ਮੇਰੀ ਗੱਲ ਸੁਣ, ਤੇਰਾ ਭਾਈ ਤੇਰੇ ਬਾਰੇ ਮਾੜਾ ਨਹੀਂ ਸੋਚਦਾ। ਉਹਨੂੰ ਤਾਂ ਇਹ ਆ ਵੀ ਮੇਰੀ ਭੈਣ ਕਿਸੇ ਚੰਗੇ ਘਰ ਚਲੇ ਜਾਵੇ। ਐਂ ਤਾਂ ਨਹੀਂ ਤੈਨੂੰ ਖੂਹ 'ਚ ਧੱਕਾ ਦੇਣ ਲੱਗੇ, ਦੇਖ ਪਰਖ ਕੇ ਹੀ ਪੁੱਤ ਕਿਤੇ ਹੋਰ ਕਰਾਂਗੇ ਤੇਰਾ।
ਮੰਮੀ, ਮੇਰਾ ਦਿਲ ਨਹੀਂ ਮੰਨਦਾ ਹੈਗਾ। ਪਹਿਲਾਂ ਜਿਹੇ ਜਿਹੇ ਟੱਕਰੇ ਸੀ, ਮੇਰਾ ਬਿਲਕੁਲ ਜੀ ਨਹੀਂ ਕਰਦਾ ਹੁਣ ਕਿਤੇ ਦੂਜਾ ਵਿਆਹ ਕਰਵਾਉਣ ਨੂੰ।
ਉਹ ਤਾਂ ਪੁੱਤ ਮੈਨੂੰ ਵੀ ਪਤਾ, ਇਹ ਗੱਲ ਤਾਂ ਮੈਂ ਵੀ ਬਾਵੇ ਨੂੰ ਕਹਿਤੀ ਵੀ ਜਦ ਬੰਦੇ ਨੂੰ ਇੱਕ ਵਾਰ ਧੋਖਾ ਮਿਲ ਜਾਂਦਾ ਨਾ, ਫਿਰ ਜੀ ਨਹੀਂ ਕਰਦਾ ਛੇਤੀ। ਪਰ ਹੁਣ ਤੈਨੂੰ ਸੋਚ ਸਮਝ ਕੇ ਚੱਲਣਾ ਪੈਣਾ। ਨਾਲੇ ਜਿਹੜਾ ਤੂੰ ਆਪਣੇ ਭਾਈ ਨਾਲ ਗੁੱਸਾ ਕਰੀ ਬੈਠੀ ਆ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਉਹ ਤੇਰੇ ਤੇ ਜਾਨ ਦਿੰਦਾ ਹੈ ਪੁੱਤ।
ਮੈਨੂੰ ਪਤਾ ਹੀ ਹੈ ਮੰਮੀ, ਵੀਰਾ ਕਿੰਨੀ ਕੁ ਜਾਨ ਵਾਰਦਾ ਮੇਰੇ ਤੋਂ। ਬਸ ਭਾਬੀ ਦੇ ਮਗਰ ਲੱਗਿਆ ਹੋਇਆ ਗਾ। ਜੇ ਕਿਤੇ ਅੱਜ ਬਾਪੂ ਜੀ ਹੁੰਦੇ ਤਾਂ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਪੁੱਤ, ਕਿਉਂ ਬੋਲੀ ਹੋਈ ਹੋਈ ਆ ਤੂੰ? ਕਿਉਂ ਇਹੋ ਜਿਹੀਆਂ ਗੱਲਾਂ ਸੋਚੀ ਜਾਂਦੀ ਆ? ਨਾਲੇ ਉਹਦੇ ਕਹਿਣ ਤੇ ਥੋੜੀ ਤੈਨੂੰ ਹੋਰ ਜਗ੍ਹਾ ਵਿਆਹੁਣਾ। ਮੇਰੀ ਗੱਲ ਸੁਣ, ਅਜੇ ਤੇਰੀ ਉਮਰ ਵੀ ਕੀ ਆ? ਕਿੰਨੀ ਕੁ ਦੇਰ ਤੂੰ ਆਪਣਾ ਉਰੇ ਬੈਠੀ ਰਹੇਂਗੀ? ਮੇਰਾ ਕੀ ਪਤਾ ਪੁੱਤ ਕਿੱਦਣ ਅੱਖਾਂ ਮੀਚ ਜਾਵਾਂ ਮੈਂ। ਮੇਰੇ ਹੁੰਦੇ ਹੁੰਦੇ ਹੀ ਤੇਰਾ ਹੋ ਜਾਵੇ, ਬਸ ਮੈਂ ਤਾਂ ਇਹੀ ਚਾਹੁੰਦੀ ਆ। ਬਾਵਾ ਨੀ ਇਕੱਲਾ ਚਾਹੁੰਦਾ ਹੈਗਾ, ਮੈਂ ਵੀ ਚਾਹੁੰਦੀ ਆ ਵੀ ਤੇਰਾ ਵਿਆਹ ਕਿਤੇ ਹੋਰ ਕਰ ਦਈਏ।
ਹਾਂ ਮੰਮੀ, ਮੈਨੂੰ ਵੀ ਪਤਾ ਕਿ ਹੁਣ ਤੁਸੀਂ ਵੀ ਵੀਰੇ ਦੇ ਮਗਰ ਲੱਗ ਰਹੇ ਹੋ ਤੇ ਬਸ ਮੈਨੂੰ ਘਰੋਂ ਕੱਢਣਾ ਚਾਹੁੰਦੇ ਹੋਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਤੁਹਾਡਾ ਸਾਰਿਆਂ ਦਾ ਮਾੜਾ ਕੀ ਕਰਤਾ।
ਪੁੱਤ, ਕਿਉਂ ਇਹੋ ਜਿਹੀਆਂ ਗੱਲਾਂ ਸੋਚੀ ਜਾਨੀ ਆ ਤੂੰ? ਮੈਨੂੰ ਪਤਾ ਹੈ, ਠੰਡੇ ਦਿਮਾਗ ਨਾਲ ਸੋਚੀ ਵੀ ਹਾਂ ਤੇਰੀ ਜ਼ਿੰਦਗੀ ਐਂ ਲੰਘ ਜੂਗੀ।
ਬਸ ਕਰੋ ਮੰਮੀ, ਮੇਰੇ ਨਾਲ ਹੋਰ ਇਹ ਗੱਲਾਂ ਨਾ ਕਰੋ।
ਨਾਲੇ ਮੇਰੀ ਗੱਲ ਸੁਣ ਲੈ, ਨਾਲੇ ਜਿਵੇਂ ਤੂੰ ਹੁਣ ਬਾਬੇ ਨੂੰ ਬੋਲੀ ਤੀ ਨਾ, ਇਹ ਤੇਰਾ ਬੋਲਣ ਦਾ ਫਰਜ਼ ਨਹੀਂ ਤੀ ਬਣਦਾ। ਆਪਣੇ ਭਾਈ ਤੋਂ ਮਾਫੀ ਮੰਗੀ।
ਕੋਈ ਨਹੀਂ ਮੰਮੀ।
ਠੀਕ ਹੈ? ਨਾਲੇ ਉਰੇ ਨਹੀਂ ਬੈਠਣਾ ਕੱਲੀ ਨੇ ਕਮਰੇ 'ਚ, ਆ ਜਾ ਉੱਥੇ ਬਹਿ ਜਾ। ਜਦ ਆਊਗਾ ਬਾਬਾ ਉਹਦੇ ਨਾਲ ਗੱਲ ਕਰੀ ਬੈਠ ਕੇ।
ਕੋਈ ਨਹੀਂ ਮੰਮੀ, ਆ ਜਾਂਦੀ ਹਾਂ ਮੈਂ, ਤੁਸੀਂ ਜਾਓ।
ਹਾਂ ਮਾਂ, ਤੁਸੀਂ ਨੇ ਕਿਹੜਾ ਕਦੇ ਫੋਨ ਲਾ ਕੇ ਭਾਈ ਕੁੜੀ ਨੂੰ ਪੁੱਛਣਾ ਵੀ ਹਾਂ ਤੂੰ ਕਿਵੇਂ ਆ ਕਿਵੇਂ ਨਾ। ਤੁਹਾਨੂੰ ਤਾਂ ਐਂ ਆ ਵੀ ਅਸੀਂ ਇੱਕ ਵਾਰ ਕੁੜੀ ਆਪਦੀ ਵਿਆਹ ਤੀ, ਉਹ ਆਪਦੇ ਘਰੇ ਚਾਹੇ ਮਰੇ ਚਾਹੇ ਜੀਵੇ, ਕਿਹੜਾ ਤੁਸੀਂ ਸਾਰ ਪੁੱਛਣੀ ਆ ਉਹਦੀ। ਆਹੋ ਚੱਲ ਛੱਡ ਇਹ ਗੱਲਾਂ ਨੂੰ ਛੱਡੋ, ਮੈਂ ਤਾਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਕੁਛ ਨਹੀਂ, ਬਸ ਉਹ ਤਾਂ ਤੁਹਾਨੂੰ ਐਂ ਹੀ ਕਹਿਣਾ ਸੀਗਾ, ਤੁਹਾਨੂੰ ਪਤਾ ਨਾ ਵੀ ਸਾਡੀ ਸ਼ਹਿਰੀ ਦਾ ਹਨਾ ਵੀ ਉਧਰੋਂ ਤਾਂ ਹੁਣ ਤਲਾਕ ਹੋਣਾ ਗਾ, ਤੇ ਹੁਣ ਉਹਦੇ ਲਈ ਵਿਚਾਰੇ ਲਈ ਕੋਈ ਰਿਸ਼ਤਾ ਦੇਖਣਾ ਗਾ। ਜੇ ਤੁਹਾਡੀ ਨਿਗਾਹ 'ਚ ਹੈਗਾ ਤਾਂ ਦੱਸੋ। ਬਸ ਹੁਣ ਨਿਬੜ ਜਾਣਾ ਆਹੀ ਥੋੜ੍ਹੇ ਕੁ ਟਾਈਮ 'ਚ ਹੀ। ਹਾਂਜੀ, ਹੈਗਾ ਰਿਸ਼ਤਾ? ਅੱਛਾ, ਕਿਵੇਂ ਆ ਮੁੰਡਾ? ਹਾਂ, ਅੱਛਾ, 5 ਕਿੱਲੇ ਆਉਂਦੇ ਆ? ਲੈ ਫਿਰ ਤਾਂ ਸਭ ਤੋਂ ਵਧੀਆ ਗੱਲ ਆ, ਜ਼ਮੀਨ ਜਾਇਦਾਦ ਮੁੰਡੇ ਕੋਲ ਵਧੀਆ। ਅੱਛਾ ਠੀਕ ਹੈ, ਚੱਲ ਕੋਈ ਨਾ, ਰਿਸ਼ਤਾ ਤਾਂ ਦੇਖ ਮੈਨੂੰ ਪਸੰਦ ਆ ਹਨਾ, ਵੀ ਮੁੰਡਾ ਵੀ ਸੋਹਣਾ ਸੁਨੱਖਾ ਤੁਸੀਂ ਦੱਸਤਾ। ਬਾਕੀ ਮੈਂ ਇਹਨਾਂ ਨਾਲ ਕਰਦੀ ਹਾਂ ਗੱਲ ਤੇ ਤੁਹਾਨੂੰ ਦੱਸਦੀ ਹਾਂ ਫਿਰ। ਠੀਕ ਹੈ ਮੰਮੀ, ਕੋਈ ਨਾ ਮੈਂ ਵਧਾਉਣੀ ਅੱਗੇ ਗੱਲ ਫਿਰ। ਹਾਂ ਚੱਲ ਠੀਕ ਹੈ ਮਾਂ, ਫਿਰ ਮੈਂ ਉਹਨਾਂ ਨੂੰ ਹੁਣੇ ਜਾ ਕੇ ਗੱਲ ਕਰਦੀ ਹਾਂ। ਠੀਕ ਹੈ। ਲੈ ਚੱਲ, ਮੁੰਡਾ ਤਾਂ ਵਧੀਆ ਮਿਲ ਗਿਆ, ਬਾਕੀ ਹੁਣ ਇਹਦੀ ਕਿਸਮਤ ਆ ਬਈ। ਆ ਲਓ ਜੀ, ਦੁੱਧ ਪੀ ਲਓ।
ਓਏ ਹਜੇ ਹੁਣ ਤਾਂ ਰੋਟੀ ਖਾ ਕੇ ਹਟਿਆ ਸੀਗਾ।
ਕੋਈ ਨਾ, ਫਿਰ ਹੁਣ ਪੀ ਲਓ, ਇਹ ਵੀ ਤਾਂ ਪੀਣਾ ਗਾ।
ਕੋਈ ਨਹੀਂ ਕਰਮ, ਠਹਿਰ ਕੇ ਪੀ ਲੈਣਾ ਮੈਂ।
ਚੱਲ ਤੇ ਮੈਂ ਪੁੱਛਦੀ ਸੀ ਕੀ ਬਣਿਆ ਸ਼ਹਿਰੀ ਦੀਦੀ ਦਾ, ਪੁੱਛਿਆ ਤੀ ਫਿਰ ਸਰਪੰਚ ਤੋਂ?
ਕਰੀ ਸੀ ਗੱਲ ਯਾਰ ਮੈਂ, ਉਹ ਕਹਿੰਦਾ ਇੱਕ ਮਸਲੇ 'ਚ ਹਜੇ ਮੈਂ ਹੋਰ ਉਲਝਿਆ ਹੋਇਆ।
ਕੀ ਕਹਿੰਦੇ? ਅੱਛਾ।
ਕਹਿੰਦਾ ਉਹ ਨਿਬੇੜਦਾ, ਕਹਿੰਦਾ ਫਿਰ ਆਪਾਂ ਤੁਹਾਡੇ ਵਾਲੇ ਨਹੀਂ ਗੌਰ ਕਰਾਂਗੇ। ਕਹਿੰਦਾ ਤਲਾਕ ਦਾ ਕੀ ਆ, ਜੇ ਕਹਿੰਦਾ ਕੁੜੀ ਯਾਰ ਕਹਿੰਦੀ ਆ ਵੀ ਤਲਾਕ ਵੀ ਆਪਾਂ ਦੇਣੀ ਆ, ਨਹੀਂ ਬੰਦਾ ਚੰਗਾ ਤਾਂ ਕਹਿੰਦਾ ਤਲਾਕ ਤਾਂ ਬਹੁਤ ਈਜ਼ੀ ਹੋ ਜਾਏਗਾ, ਕਹਿੰਦਾ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਹੂੰ। ਹੂੰ। ਤਲਾਕ ਤਾਂ ਦੇਖੋ ਆਪਾਂ ਨੂੰ ਕਰਾਉਣਾ ਹੀ ਪੈਣਾ, ਕਿਉਂਕਿ ਆਪਣੀ ਕੁੜੀ ਉੱਥੇ ਖੁਸ਼ ਤਾਂ ਹੈ ਨਹੀਂ, ਨਾਲੇ ਇਹਦੇ ਨਾਲ ਕਿੰਨੀ ਤਾਂ ਉਹ ਕੁੱਟਮਾਰ ਕਰਦੇ ਨੇਗੇ। ਫਿਰ ਆਪਾਂ ਹੁਣ ਆਪਣੀ ਕੁੜੀ ਨੂੰ ਉੱਥੇ ਕਿੰਨਾ ਕੁ ਟਾਈਮ ਧੱਕਾ ਦੇ ਕੇ ਵਸਾਈ ਜਾਵਾਂਗੇ ਹਨਾ।
ਸਹੀ ਗੱਲ ਆ ਯਾਰ, ਇਹ ਤਾਂ ਗੱਲ ਹੈ।
ਹੂੰ। ਤੇ ਮੈਂ ਤੁਹਾਨੂੰ ਨਾਲੇ ਐਂ ਪੁੱਛਦੀ ਸੀਗੀ, ਮੈਨੂੰ ਮੰਮੀ ਨੇ ਨਾ ਇੱਕ ਰਿਸ਼ਤਾ ਦੱਸਿਆ ਸੀ ਤੇ ਮੈਨੂੰ ਉਹ ਰਿਸ਼ਤਾ ਪਸੰਦ ਹੈ, ਮੈਂ ਕਿਹਾ ਚਲੋ ਇੱਕ ਵਾਰ ਤੁਹਾਡੇ ਨਾਲ ਵੀ ਗੱਲ ਕਰ ਲੂੰਗੀ।
ਅੱਛਾ, ਕੀ ਕਰਦਾ ਮੁੰਡਾ, ਕਿਵੇਂ ਦਾ, ਮਤਲਬ ਕੁਝ ਦੱਸਿਆ ਹੋਣਾ ਮੰਮੀ ਜੀ ਨੇ?
ਮੁੰਡਾ ਸੋਹਣਾ ਸੁਨੱਖਾ ਬਹੁਤ ਆ, ਨਾਲੇ ਉਹਨਾਂ ਦਾ ਪਰਿਵਾਰ ਵੀ ਬਹੁਤ ਵਧੀਆ, ਕਿਉਂਕਿ ਪਿੰਡ ਦੇ ਵਿੱਚ ਸਾਰੇ ਸਿਫਤਾਂ ਕਰਦੇ ਨੇ ਵੀ ਇਹੋ ਜਿਹਾ ਪਰਿਵਾਰ ਨਾ ਕਿਤੋਂ ਨਹੀਂ ਮਿਲਣਾ ਹੈਗਾ। ਤੇ ਨਾਲੇ ਮੁੰਡੇ ਨੂੰ 5 ਕਿੱਲੇ ਆਉਂਦੇ ਆ ਜ਼ਮੀਨ ਦੇ।
ਫਿਰ ਤਾਂ ਲੋਟ ਆ ਯਾਰ।
ਹਾਂ।
ਆਹ ਦੇਖ ਲੈ, ਜਿੱਥੇ ਆਪਾਂ ਪਹਿਲਾਂ ਵਿਆਹੀ ਸੀ ਕੁੜੀ ਆਪਣੀ, ਨਾਲੇ ਕਿੱਲਾ ਡੇਢ ਆਉਂਦਾ ਸੀਗਾ ਤੇ ਉੱਤੋਂ ਸਿਰ ਦਾ ਨਸ਼ੇੜੀ ਸੀਗਾ। ਉਹ ਸੱਚ, ਮੁੰਡਾ ਕੁਛ ਖਾਂਦਾ ਪੀਂਦਾ ਤਾਂ ਨਹੀਂ ਹੈਗਾ ਯਾਰ?
ਨਹੀਂ ਨਹੀਂ, ਕੁਛ ਨਹੀਂ ਖਾਂਦਾ ਪੀਂਦਾ, ਬਸ ਇੱਕ ਕਮੀ ਹੈਗੀ ਛੋਟੀ ਜਿਹੀ।
ਇੱਕ ਕਮੀ ਆ?
ਹਾਂਜੀ।
ਕਿਹੜੀ ਕਮੀ ਆ ਉਹ?
ਬਸ ਐਂ ਆ ਵੀ ਆਪਣੇ ਸ਼ਹਿਰੇ ਤੋਂ ਮੁੰਡਾ ਥੋੜ੍ਹਾ ਜਿਹਾ ਵੱਡਾ।
ਇੱਕ ਦੋ ਸਾਲ ਵੱਡਾ ਹੋਣਾ।
ਹਾਂ ਹਾਂ, ਬਸ ਇੰਨਾ ਕੀ ਆ।
ਬਸ ਫਿਰ ਲੈ ਲੈ, ਕੋਈ ਚੱਕਰ ਨਹੀਂ। ਉਹ ਮੁੰਡੇ ਤਾਂ ਅਕਸਰ ਕੁੜੀ ਤੋਂ ਵੱਡੇ ਹੁੰਦੇ ਨੇ, ਇੱਕ ਦੋ ਸਾਲ ਦਾ ਕੋਈ ਬਾਹਲਾ ਵੱਡਾ ਮੈਟਰ ਨਹੀਂ ਹੈਗਾ, ਠੀਕ ਹੈ।
ਮਤਲਬ ਮੁੰਡਾ ਤੁਹਾਨੂੰ ਪਸੰਦ ਹੈ?
ਮੁੰਡਾ ਯਾਰ ਜਦੋਂ ਦੱਸੀ ਤੇ ਵੀ ਐਵੇਂ ਐਵੇਂ ਮੁੰਡਾ ਪਸੰਦ ਹੈ।
ਮੁੰਡਾ ਤਾਂ ਬਾਹਲਾ ਸੋਹਣਾ ਸੁਨੱਖਾ, ਨਾਲੇ ਉਹਨਾਂ ਦਾ ਪਰਿਵਾਰ ਵੀ ਇੰਨਾ ਵਧੀਆ ਹੈਗਾ, ਇੰਨਾ ਕੋਈ ਉੱਥੇ ਉਹਨਾਂ ਦੇ ਪਰਿਵਾਰ 'ਚ ਕੁਛ ਨਹੀਂ ਖਾਂਦਾ ਪੀਂਦਾ। ਜਿਵੇਂ ਇਹਨਾਂ ਦੇ ਪਰਿਵਾਰ 'ਚ ਸੀ ਨਾ, ਸਾਰੇ ਨਸ਼ਾ ਪੱਤਾ ਕਰਦੇ ਸੀ, ਉਹਨਾਂ ਦੇ ਤਾਂ ਕੁਛ ਨਹੀਂ, ਗੁਰਸਿੱਖੀ ਵਾਲਾ ਫੈਮਿਲੀ ਉਹਨਾਂ ਦੀ ਸਾਰੀ।
ਚੱਲ ਵਧੀਆ ਗੱਲ ਆ ਯਾਰ।
ਹਾਂ।
ਦੇਖ ਲੈ, ਜਿੱਥੇ ਭੈਣ ਪਹਿਲਾਂ ਵਿਆਹੀ ਸੀ ਨਾ, ਦੇਖਿਆ ਤਾਂ ਉਦੋਂ ਵੀ ਪਰਿਵਾਰ ਚੰਗਾ ਹੀ ਸੀਗਾ, ਪਰ ਕੀ ਪਤਾ ਲੱਗਦਾ ਭਾਈ, ਵਿਚੋਲੇ ਦੇ ਮਨ ਦੇ ਵਿੱਚ ਖੋਟ ਸੀ ਨਾ, ਰਿਸ਼ਤਾ ਇਹੋ ਜਿਹੀ ਥਾਵੇਂ ਕਰਾਤਾ, ਭੈਣ ਦੀ ਜਮਾਂ ਜ਼ਿੰਦਗੀ ਰੋਲ ਕੇ ਰੱਖਤੀ।
ਚਲੋ ਕੋਈ ਨਾ ਜੀ, ਤੁਸੀਂ ਫਿਕਰ ਨਾ ਕਰੋ। ਜਿਵੇਂ ਦੀਦੀ ਦੀ ਕਿਸਮਤ 'ਚ ਲਿਖਿਆ ਸੀ, ਉਹ ਤਾਂ ਹੁਣ ਹੋ ਹੀ ਗਿਆ। ਨਾਲੇ ਇੱਕ ਗੱਲ ਹੋਰ, ਉਹਨਾਂ ਦੇ ਮਾੜੇ ਦਿਨ ਨਾ ਹੁਣ ਖਤਮ ਹੋ ਗਏ, ਹੁਣ ਤਾਂ ਉਹਨਾਂ ਦੇ ਚੰਗੇ ਦਿਨ ਸ਼ੁਰੂ ਹੋ ਜਾਣਗੇ। ਜਿਹੜਾ ਮੰਮੀ ਜੀ ਨੇ ਰਿਸ਼ਤਾ ਦੇਖਿਆ ਨਾ, ਬਹੁਤ ਵਧੀਆ। ਤੇ ਤੁਸੀਂ ਐਂ ਕਰਿਓ, ਇਹਨਾਂ ਨਾਲ ਨਾ ਜਾ ਕੇ, ਮੰਮੀ ਹੋਰਾਂ ਨਾਲ ਤੁਸੀਂ ਇੱਕ ਵਾਰ ਮੁੰਡੇ ਦੇ ਘਰ ਜਾ ਆਇਓ। ਆਪਾਂ ਐਂ ਕਰਦੇ ਹਾਂ, ਆਪਾਂ ਨਾ ਸਵੇਰੇ ਮੁੰਡੇ ਵਾਲਿਆਂ ਨੂੰ ਆਪਣੇ ਘਰੇ ਬੁਲਾ ਲੈਂਦੇ ਹਾਂ, ਨਾਲੇ ਦੇਖ ਲਾਂਗੇ, ਨਾਲੇ ਚੁੰਨੀ ਚੜਾ ਕੇ ਆਪਾਂ ਤੋਰ ਦਾਂਗੇ।
ਉਹ ਨਹੀਂ ਮਨਪ੍ਰੀਤ, ਐਵੇਂ ਨਹੀਂ ਆਪਾਂ ਤੱਤ ਤੇ ਕੰਮ ਕਰਦੇ ਯਾਰ। ਪਹਿਲਾਂ ਵੀ ਆਪਾਂ ਇਹੀ ਗਲਤੀ ਕਰੀ ਸੀਗੀ, ਕਾਹਲੀ ਕਾਹਲੀ 'ਚ ਵਿਆਹ ਕਰਤਾ ਕੁੜੀ ਦਾ ਵਿਚਾਰੀ ਦਾ, ਤੇ ਸਾਰੀ ਜ਼ਿੰਦਗੀ ਉਹਦੀ ਹੋਈ ਗੱਲ ਵੀ ਸਵਰਗਾਂ ਵਰਗੀ ਨੂੰ ਨਰਕ ਬਣਾ ਕੇ ਰੱਖਤਾ।
ਓਹੋ, ਤੁਸੀਂ ਕਿਉਂ ਫਿਕਰ ਕਰਦੇ ਹੋ? ਨਾਲੇ ਮੇਰੀ ਮੰਮੀ ਨੇ ਰਿਸ਼ਤਾ ਦੇਖਿਆ ਗਾ, ਉਹ ਥੋੜ੍ਹਾ ਹੁਣ ਮੇਰੇ ਨਣਦ ਨੂੰ ਏਦਾਂ ਧੱਕਾ ਦੇਣਗੇ।
ਯਾਰ ਮੈਂ ਤੇਰੀ ਗੱਲ ਸਿਆਣੀ ਸਮਝਦਾ ਵੀ ਮੰਮੀ ਜੀ ਇਹੋ ਜਿਹਾ ਕੁਛ ਨਹੀਂ ਕਰਨਗੇ, ਪਰ ਘੱਟੋ ਘੱਟ ਇੱਕ ਵਾਰ ਆਪਾਂ ਦੇਖ ਆਉਂਦੇ ਹਾਂ ਯਾਰ।
ਤੁਸੀਂ
ਮੈਂ ਪਤਾ ਕੀ ਚਾਹੁੰਦਾ ਵੀ ਸਵੇਰੇ ਸ਼ੈਰੀ ਨਾਲ ਲੈ ਚੱਲਦਾ ਭੈਣ ਨੂੰ, ਨਾਲੇ ਮਾਂ ਹੋਊਗੀ, ਤਿੰਨੇ ਜਾਣੇ ਵਗ ਚੱਲਦੇ ਹਾਂ ਅਸੀਂ, ਘਰ-ਬਾਰ ਦੇਖ ਕੇ ਮੁੰਡੇ ਦੀ ਪਰਖ ਕਰਕੇ ਬਸ ਨਾਲ ਦੀ ਨਾਲ ਆਪਾਂ ਉਹ ਹਾਮੀ ਭਰ ਆਵਾਂਗੇ ਵਿਆਹ ਦੀ।
ਹੁਣ ਸ਼ੈਰੀ ਨੂੰ ਵੀ ਤਾਂ ਨਾਲ ਲੈ ਕੇ ਜਾਓਗੇ? ਆਪਾਂ ਮੁੰਡੇ ਵਾਲਿਆਂ ਨੂੰ ਇੱਥੇ ਬੁਲਾ ਲੈਣੇ ਆ ਤੇ ਚੁੰਨੀ ਚੜਾ ਕੇ ਆਪਾਂ ਤੋਰ ਦਾਂਗੇ। ਐਡਾ ਸੋਹਣਾ ਰਿਸ਼ਤਾ ਨਾ ਬਾਰ-ਬਾਰ ਹੱਥ ਨਹੀਂ ਆਉਂਦਾ ਹੈਗਾ।
ਮੈਂ
ਮੈਂ ਤਾਂ ਤੁਹਾਨੂੰ ਸਮਝਾ ਹੀ ਰਹੀ ਸੀ, ਬਾਕੀ ਜਿਵੇਂ ਤੁਹਾਡੀ ਮਰਜ਼ੀ ਆ, ਜਿਵੇਂ ਤੁਸੀਂ ਕਰਨਾ ਉਵੇਂ ਕਰ ਲਿਓ।
ਮਨਪ੍ਰੀਤ, ਮੈਂ ਯਾਰ ਮੇਰੀ ਗੱਲ ਦਾ ਗੁੱਸਾ ਨਾ ਕਰ, ਫਿਰ ਵੀ ਮੇਰੀ ਭੈਣ ਦੀ ਜ਼ਿੰਦਗੀ ਦਾ ਸਵਾਲ ਆ। ਜਿਹੜੀ ਗਲਤੀ ਪਹਿਲਾਂ ਕਰ ਲਈ ਆਪਾਂ ਮੁੜ ਕੇ ਨਾ ਕਰੀਏ ਯਾਰ।
ਤੁਹਾਨੂੰ
ਲਾਸਟ ਵਾਰ ਆਪਣੇ ਲਈ ਇਹੀ ਇੱਕ ਮੌਕਾ ਆਪਾਂ, ਮੇਰੀ ਗੱਲ ਮੰਨ ਲੈ ਯਾਰ। ਮੰਮੀ ਨਾਲ ਗੱਲ ਕਰ ਲੂੰਗਾ ਮੈਂ, ਭੈਣ ਨੂੰ ਸਵੇਰੇ ਤਿਆਰ ਕਰਕੇ ਅਸੀਂ ਤਿੰਨੇ ਜਣੇ ਜਾ ਆਵਾਂਗੇ। ਜੇ ਰਿਸ਼ਤਾ ਚੰਗਾ ਲੱਗਣਾ, ਚਾਹੇ ਆਪਾਂ ਨੂੰ ਤੀਜੇ ਦਿਨ ਹੀ ਉਰੇ ਕਹਿ ਦਈਏ ਵੀ ਸਾਡੇ ਆਜੋ ਭਾਈ, ਅਸੀਂ ਕੁੜੀ ਤੁਹਾਡੇ ਨਾਲ ਤੋਰ ਦਿੰਦੇ ਹਾਂ।
ਚਲੋ ਕੋਈ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗੇ। ਉਹ ਪਿਆ ਦੁੱਧ ਪੀ ਲਓ, ਮੈਂ ਵੀ ਜਾ ਕੇ ਕਿਚਨ 'ਚ ਥੋੜ੍ਹਾ ਜਿਹਾ ਕੰਮ ਰਹਿ ਗਿਆ ਕਰਦਾ।
ਠੀਕ ਹੈ, ਚੱਲ ਕਰ ਲੈ। ਕਰਦਾ ਮਾਂ ਨਾਲ ਸਵੇਰੇ ਗੱਲ।
ਯਾਰ ਮਾਂ ਨੂੰ ਹੀ ਆਵਾਜ਼ ਮਾਰ ਦੋਗੇ, ਕਿੰਨੇ ਚਿਰੋਂ ਖੜੇ ਨੂੰ ਆਪਾਂ ਇੱਥੇ।
ਕੋਈ ਨਾ, ਆ ਜਾਣਗੇ, ਨਾਲੇ ਤੁਸੀਂ ਆਵਾਜ਼ ਮਾਰ ਦਿਓ ਮੰਮੀ ਨੂੰ।
ਉਹ ਮਾਤਾ ਆ ਜਾਓ ਹੁਣ, ਜਾਣਾ ਪਈ, ਅਗਲੇ ਉਡੀਕਦੇ ਹੋਣਗੇ। ਅੰਦਰ ਪਤਾ ਨਹੀਂ ਕੀ ਕਰਨ ਲੱਗ ਜਾਂਦੀ ਹੈ, ਜਦੋਂ ਵੀ ਕਿਤੇ ਜਾਣਾ ਹੋਵੇ ਨਾ ਸਭ ਤੋਂ ਵੱਧ ਮਾਂ ਲੇਟ ਕਰਾਉਂਦੀ ਆਪਾਂ ਨੂੰ।
ਚੱਲ ਕੋਈ ਨਾ, ਖੁਸ਼ੀ ਦਾ ਟਾਈਮ ਆ, ਤੁਸੀਂ ਤਾਂ ਉਹੀ ਕਲੇਸ਼ ਕਰੀ ਜਾਂਦੇ ਹੋ ਪਹਿਲਾਂ ਹੀ।
ਉਹ ਕਲੇਸ਼ ਨਹੀਂ ਕਰਦਾ ਯਾਰ, ਅਗਲੇ ਵੇਟ ਕਰਦੇ ਹੋਣਗੇ।
ਕੋਈ ਨਾ, ਨਾਲੇ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿੰਦੀ ਸੀ ਵੀ ਤੁਹਾਡੇ ਜਾਣ ਦਾ ਤਾਂ ਉੱਥੇ ਕੋਈ ਫਾਇਦਾ ਹੀ ਨਹੀਂ, ਤੁਸੀਂ ਉਹਨਾਂ ਨੂੰ ਇੱਥੇ ਬੁਲਾ ਲੈਂਦੇ, ਆਪਾਂ ਕੁੜੀ ਨੂੰ ਇੱਥੋਂ ਹੀ ਤੋਰ ਦਿੰਦੇ।
ਮਨਪ੍ਰੀਤ, ਕਿਉਂ ਨਹੀਂ ਫਾਇਦਾ ਹੈਗਾ? ਬੇਸ਼ੱਕ ਮੰਮੀ ਜੀ ਵਿਚਾਲੇ ਹੈਗੇ ਨੇ, ਰਿਸ਼ਤਾ ਵਧੀਆ ਕਰਾ ਰਹੇ ਨੇ, ਪਰ ਆਪਣਾ ਹੀ ਫਰਜ਼ ਬਣਦਾ ਨਾ, ਇੱਕ ਵਾਰ ਵੀ ਆਪਾਂ ਡੋਬਾ ਖਾ ਚੁੱਕੇ ਹਾਂ, ਜੇ ਦੂਜੀ ਵਾਰ ਹੁਣ ਕਰਨ ਜਾ ਰਿਸ਼ਤਾ ਚੰਗੀ ਤਰ੍ਹਾਂ ਦੇਖ ਲਈਏ ਵੀ ਘਰ-ਬਾਰ ਕਿਵੇਂ ਆ, ਮੁੰਡਾ ਕਿਵੇਂ ਆ, ਕੀ ਕਰਦਾ ਕੀ ਨਹੀਂ ਕਰਦਾ।
ਸਾਰਾ ਕੁਝ ਵਧੀਆ, ਇਹ ਤਾਂ ਜੇ ਪਹਿਲਾਂ ਦੀਦੀ ਦੀ ਕਿਸਮਤ ਹੀ ਮਾੜੀ ਸੀ, ਹੁਣ ਇਹਦੇ ਵਿੱਚ ਆਪਣਾ ਵੀ ਕੀ ਕਸੂਰ ਆ? ਤੁਸੀਂ ਤਾਂ ਆਪਣਾ ਜ਼ੋਰ ਪੂਰਾ ਲਾਇਆ ਸੀ ਵੀ ਉਹਦੇ ਵਾਸਤੇ ਚੰਗਾ ਲੱਭਣਾ, ਤੇ ਹੁਣ ਇਹ ਚੰਗਾ ਰਿਸ਼ਤਾ ਹੈਗਾ। ਬਸ ਮੈਂ ਤਾਂ ਇਹੀ ਕਹਿਣੀ ਆ ਵੀ ਉੱਥੇ ਜਾ ਕੇ ਨਾ ਉਹਨਾਂ ਸਾਰਾ ਕੁਝ ਕਰਕੇ ਆ ਜਾਓ ਤੇ ਇੱਥੇ ਉਹਨਾਂ ਨੂੰ ਅਗਲੇ ਦਿਨ ਹੀ ਬੁਲਾ ਲਿਓ, ਆਪਾਂ ਕੁੜੀ ਨੂੰ ਇੱਥੋਂ ਹੀ ਤੋਰ ਦਾਂਗੇ।
ਚੱਲੀਏ ਪੁੱਤ ਫਿਰ?
ਹਾਂ ਮਾਂ, ਚੱਲਦੇ ਆ।
ਕੋਈ ਨਾ ਭਾਬੀ, ਚਲੀ ਜਾਊਂਗੀ ਮੈਂ, ਇੰਨੀ ਕਾਹਲੀ ਨਾ ਕਰੋ ਮੈਨੂੰ ਭੇਜਣ।
ਓਏ ਉਵੇਂ ਨਹੀਂ ਕਹਿ ਰਹੀ ਮਨਪ੍ਰੀਤ ਸ਼ੈਰੀ, ਐਵੇਂ ਨਹੀਂ ਦਿਲ ਤੇ ਲਾਈ ਦਿੰਦੀ ਗੱਲ।
ਚੱਲ ਕੋਈ ਨਾ, ਹਜੇ ਤਾਂ ਮੇਰੀਆਂ ਗੱਲਾਂ ਦਾ ਗੁੱਸਾ ਲੱਗਦਾ, ਮੈਂ ਤਾਂ ਫੇਰ ਵੀ ਭੈਣੇ ਤੇਰੇ ਘਰ ਵਾਸਤੇ ਹੀ ਕਹਿਣੀ ਆ ਵੀ ਤੂੰ ਆਪਣੇ ਘਰ 'ਚ ਹੀ ਖੁਸ਼ ਆ।
ਚੱਲ ਕੋਈ ਨਾ, ਇਹ ਗੱਲਾਂ ਛੱਡੋ, ਆਪਾਂ ਚੱਲਦੇ ਆਂ, ਤੂੰ ਘਰ ਸਾਂਭੀ ਜੇਗਾ ਪਿੱਛੋਂ।
ਕੋਈ ਗੱਲ ਨਹੀਂ, ਤੁਸੀਂ ਫਿਕਰ
ਚਾਚੀ ਨੂੰ ਬੁਲਾ ਲਈ ਜੇ ਮਗਰ ਉਹੀ ਗੱਲ ਵੀ ਤੂੰ ਇਕੱਲੀ ਰਹਿ ਗਈ, ਤੈਨੂੰ ਲੱਗਿਆ ਕਿਤੇ ਡਰ ਜਾ।
ਕੋਈ ਨਾ, ਤੁਸੀਂ ਫਿਕਰ ਨਾ ਕਰੋ, ਜਾਓ ਹੁਣ ਲੇਟ ਹੋਈ ਜਾਂਦੇ ਹੋਗੇ।
ਚਲੋ ਆ ਜਾਓ ਮਾਂ।
ਚਲੋ ਨਿਬੜੂ ਇਹ ਵੀ ਸਿਆਪਾ, ਬਹੁਤ ਤੰਗ ਕੀਤਾ ਸੀ ਇਹ ਕੁੜੀ ਜੀ ਨੇ।
ਕਿਉਂ ਮਾਂ, ਕਿਵੇਂ ਲੱਗਿਆ ਮੁੰਡਾ ਤੈਨੂੰ?
ਮੈਨੂੰ ਤਾਂ ਪੁੱਤ ਕੁਛ ਠੀਕ ਨਹੀਂ ਲੱਗਿਆ ਹੈਗਾ, ਤੂੰ ਦੱਸ।
ਮੈਂ ਕੀ ਦੱਸਾਂ ਮਾਂ, ਉਹ ਮੁੰਡਾ ਉਹ ਲੰਗ ਮਾਰ ਕੇ ਤੁਰਦਾ ਮਾਂ ਮੁੰਡਾ, ਰੰਗ ਪੁੱਠੇ ਤਵੇ ਵਰਗਾ। ਉਹ ਤੂੰ ਦੇਖ ਲੈ, ਉਹਦੀਆਂ ਅੱਖਾਂ ਦੱਸਦੀਆਂ ਨੇ ਵੀ ਸਿਰੇ ਦਾ ਨਸ਼ੇੜੀ ਬੰਦਾ ਉਹ। ਤੇ ਆਪਾਂ ਨੂੰ ਦੇਖ ਲੈ, ਮਨਪ੍ਰੀਤ ਨੇ ਕੀ ਕਿਹਾ ਸੀਗਾ ਵੀ ਮੇਰੀ ਮਾਂ ਨੇ ਤਾਂ ਮੁੰਡਾ ਹੀਰਾ ਲੱਭਿਆ, ਹੀਰਾ ਆਹ ਲੱਭਿਆ ਉਹਨੇ ਮਾਂ।
ਪੁੱਤ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿਣ ਲੱਗੀ ਸੀਗੀ ਵੀ ਪਹਿਲਾਂ ਤੂੰ ਕੱਲਾ ਜਾ ਕੇ ਦੇਖ ਆ, ਕੁੜੀ ਨੂੰ ਨਹੀਂ ਲੈ ਕੇ ਜਾਂਦੇ, ਪਰ ਮੈਨੂੰ ਪਤਾ ਵੀ ਤੈਂ ਮੰਨਣਾ ਨਹੀਂ ਸੀਗਾ, ਤੈਂ ਕਹਿਣਾ ਤੀ ਮੇਰੀ ਸੱਸ ਰਿਸ਼ਤਾ ਕਰਾਉਂਦੀ ਆ, ਕੋਈ ਮਾੜੀ ਜਗ੍ਹਾ ਥੋੜੀ ਕਰਾਊਗੀ।
ਮਾਂ, ਮੈਨੂੰ ਕਿਹੜਾ ਪਤਾ ਸੀਗਾ ਵੀ ਮਨਪ੍ਰੀਤ ਇੰਨੀ ਖਾਰ ਰੱਖੀ ਬੈਠੀ ਆ ਮੇਰੀ ਭੈਣ ਦੇ ਖਾਤਰ ਵੀ ਆਹ ਰਿਸ਼ਤਾ ਕਰਾਊਗੀ। ਯਾਰ ਕਮਾਲ ਆ, ਮਨਪ੍ਰੀਤ ਆ ਮਨਪ੍ਰੀਤ, ਘੱਟੋ ਘੱਟ ਉਹਦੀ ਮਾਂ ਨੂੰ ਤਾਂ ਘੱਟੋ ਘੱਟ ਸ਼ਰਮ ਚਾਹੀਦੀ ਆ। ਲੈ ਕਿੱਥੇ ਡੋਬਣ ਲੱਗੀ ਸੀ ਮੇਰੀ ਭੈਣ ਨੂੰ।
ਪੁੱਤ, ਮਨਪ੍ਰੀਤ ਕੀ ਸੋਚੂਗੀ? ਉਹਨੂੰ ਤਾਂ ਸਾਰਾ ਕੁਝ ਉਹਦੀ ਮਾਂ ਸਿਖਾਉਂਦੀ ਆ। ਆ ਰੋਜ਼ ਮੈਨੂੰ ਪਤਾ ਸ਼ੈਰੀ ਨੂੰ ਕਿੰਨਾ ਤੰਗ ਕਰਦੀ ਆ, ਰੋਜ਼ ਫੋਨ ਤੇ 2-2 ਘੰਟੇ ਗੱਲਾਂ ਹੁੰਦੀਆਂ ਨੇ, ਤਾਂ ਹੀ ਤਾਂ ਉਹ ਇਹਦੇ ਨਾਲ ਬਣਾ ਕੇ ਨਹੀਂ ਰੱਖਦੀ ਹੈਗੀ। ਉਹਦੀ ਮਾਂ ਇਹ ਘਰ ਪੱਟਦੀ ਆ।
ਵੀਰੇ, ਇਸੇ ਗੱਲ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮੈਂ ਦੂਜਾ ਵਿਆਹ ਨਹੀਂ ਕਰਵਾਉਣਾ। ਨਾਲੇ ਜੇ ਮੇਰੀ ਕਿਸਮਤ ਚੰਗੀ ਹੁੰਦੀ ਤਾਂ ਪਹਿਲਾ ਘਰ ਵਾਲਾ ਹੀ ਵਧੀਆ ਨਿਕਲ ਜਾਂਦਾ। ਨਾਲੇ ਰਹੀ ਭਾਬੀ ਦੀ ਗੱਲ, ਉਹ ਮੇਰੇ ਬਾਰੇ ਕਦੇ ਚੰਗਾ ਨਹੀਂ ਸੋਚ ਸਕਦੀ।
ਹੁਣ ਤਾਂ ਮੈਨੂੰ ਵੀ ਯਕੀਨ ਹੋ ਗਿਆ ਵੀ ਤੇਰੇ ਬਾਰੇ ਉਹ ਕਦੇ ਚੰਗਾ ਨਹੀਂ ਸੋਚ ਸਕਦੀ। ਪਤਾ ਰਾਤ ਮਾਂ ਮੈਨੂੰ ਕੀ ਕਹਿੰਦੀ ਸੀਗੀ? ਅਕੇ ਤੁਸੀਂ ਦੇਖਣ ਕੀ ਜਾਓਗੇ, ਮੁੰਡਿਆਂ ਨੂੰ ਆਪਾਂ ਉਰੀ ਬੁਲਾ ਲੈਂਦੇ ਆ, ਨਾਲ ਦੀ ਨਾਲ ਚੁੰਨੀ ਚੜਾਵਾ ਕਰਕੇ ਅੱਗੇ ਤੋਰਦਾ ਕੁੜੀ ਨੂੰ। ਉਹ ਤਾਂ ਪਤਾ ਹੀ ਆ ਵੀ ਜਦੋਂ ਕੇਰਾਂ ਘਰੇ ਆ ਗਏ ਭਾਈ, ਜੇ ਕੁੜੀ ਨਹੀਂ ਤੋਰਾਂਗੇ ਨਾਲ ਤਾਂ ਬੇਸ਼ਰਮੀ ਤਾਂ ਆਪਣੀ ਆਊਗੀ। ਪੂਰੀ ਪਲੈਨਿੰਗ ਨਾਲ ਕੰਮ ਕੀਤਾ ਸੀ ਉਹਨੇ। ਇਹ ਤਾਂ ਚੱਲ ਮੇਰਾ ਦਿਮਾਗ ਕੰਮ ਕਰ ਗਿਆ, ਮੈਂ ਕਹਤਾ ਵੀ ਇੱਕ ਵਾਰ ਵੀ ਮੁੰਡੇ ਦਾ ਘਰ-ਬਾਰ ਤਾਂ ਦੇਖ ਲਈਏ। ਹਾਂ ਦੇਖ ਲਿਆ, ਲੈ ਕੋਠੀ ਨੂੰ ਕੀ ਚੱਟਾਂਗੇ, 5 ਕਿੱਲੇ ਨੂੰ ਕੀ ਚੱਟਾਂਗੇ ਮਾਂ ਆਪਾਂ, ਅੱਲੇ ਪੱਲੇ ਤਾਂ ਕੱਖ ਨਹੀਂ ਹੈਗਾ ਇਹਨਾਂ ਦੇ। ਸ਼ਰਮ ਨਹੀਂ ਆਉਂਦੀ ਕੰਜਰਾਂ ਨੂੰ, ਸਿਰੇ ਦਾ ਨਸ਼ੇੜੀ ਬੰਦਾ, ਸ਼ੱਕ ਨਹੀਂ ਚੱਜ ਦੀ, ਕੁਝ ਹੋਰ ਨਹੀਂ ਹੈਗਾ, ਹੱਥ ਕੰਬਦੇ ਸੀ ਲੈ ਉਹਦੇ ਜਦੋਂ ਚਾਹ ਪੀਂਦਾ ਸੀਗਾ। ਇਹੋ ਜਿਹੇ ਬੰਦੇ ਨੂੰ ਕੁੜੀ ਤੋਰੂੰਗਾ ਮੈਂ ਆਪਦੀ ਭੈਣ?
ਚੱਲ ਪੁੱਤ, ਇੰਨਾ ਗੁੱਸਾ ਨਾ ਕਰ, ਹੁਣ ਘਰੇ ਜਾ ਕੇ ਮਨਪ੍ਰੀਤ ਨੂੰ ਕੁਛ ਬੋਲੀ ਨਾ ਜੀ।
ਮਾਂ ਬੋਲਣਾ ਕਿਉਂ ਨਾ, ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰਨ ਲੱਗੀ ਸੀ ਉਹ ਕੁੜੀ, ਹਜੇ ਬੋਲਣਾ ਉਹਨੂੰ ਮੈਂ ਤਾਂ ਜੀ ਕਰਦਾ ਫੜ ਕੇ ਬਾਂਹ ਜੀ ਘਰੋਂ ਬਾਹਰ ਕੱਢਦਾ ਉਹਨੂੰ।
ਨਾ ਵੀਰੇ, ਮੇਰੇ ਕਰਕੇ ਤੁਸੀਂ ਆਪਣਾ ਘਰ ਨਾ ਖਰਾਬ ਕਰਿਓ।
ਚੱਲ ਪੁੱਤ ਚੱਲੀਏ, ਅਗਲਾ ਬਾਹਰ ਨਿਕਲ ਆਉਂਦਾ ਹੁਣ।
ਬਸ ਲੋੜ ਹੀ ਨਹੀਂ ਅੰਦਰ ਜਾਣ ਦੀ, ਕੋਈ ਲੋੜ ਨਹੀਂ, ਆਪਾਂ ਸਿੱਧਾ ਚੱਲਦੇ ਆਂ। ਅਗਲੇ ਨੂੰ ਪਤਾ ਲੱਗ ਜੂ ਜਵਾਬ ਹੀ ਆ ਮਾਂ।
ਹਾਂ ਹਾਂ, ਠੀਕ ਹੈ, ਚੱਲ ਪੁੱਤ।
ਲੈ, ਮੰਮੀ ਦਾ ਫੋਨ ਕਾਹਤੋਂ ਨਹੀਂ ਲੱਗ ਰਿਹਾ? ਕਿੰਨੇ ਵਾਰ ਫੋਨ ਲਾ ਕੇ ਦੇਖ ਲਿਆ। ਮੈਨੂੰ ਪਤਾ ਲੱਗ ਜੂ ਵੀ ਕੀ ਬਣਿਆ ਕੀ ਨਾ। ਜਮਾਂ ਵੀ ਨਹੀਂ ਲੱਗ ਰਿਹਾ। ਲੈ, ਆ ਗਏ ਤੁਸੀਂ? ਮੈਂ ਤਾਂ ਮੰਮੀ ਤੁਹਾਨੂੰ ਕਿੰਨੇ ਫੋਨ ਲਾਤੇ, ਤੁਹਾਡਾ ਫੋਨ ਹੀ ਨਹੀਂ ਲੱਗ ਰਿਹਾ, ਕੀ ਹੋ ਗਿਆ? ਆ ਜਾਓ ਜੱਸ।
ਤੇ ਤੈਂ ਫੋਨ ਤੋਂ ਕੀ ਕਰਾਉਣਾ ਸੀਗਾ? ਫੋਨ ਨਹੀਂ ਲੱਗ ਰਿਹਾ, ਮੈਂ ਕੁਝ ਹੋਰ ਹੀ ਲੱਗ ਰਿਹਾ, ਬੋਲੀ ਜਾਂਦੀ।
ਕਿਉਂ, ਕੀ ਹੋ ਗਿਆ? ਤੁਸੀਂ ਐਵੇਂ ਕਾਹਤੋਂ ਬੋਲਦੇ ਹੋ? ਚਲੋ ਇੱਕ ਮਿੰਟ ਤੁਸੀਂ ਆਏ ਹੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ।
ਬਾ ਬਹਿ ਜਾ, ਬਹਿ ਜਾ, ਕੋਈ ਲੋੜ ਨਹੀਂ ਪਾਣੀ ਦੀ ਸਾਨੂੰ, ਪੀਤਾ ਹੋਇਆ ਤੇਰਾ ਪਾਣੀ। ਪਾਣੀ ਲੈ ਕੇ ਆਉਣੀ ਆ, ਕੁਝ ਹੋਰ ਲੈ ਕੇ ਆਉਣੀ ਆ। ਨਾ ਕੀ ਮਾੜਾ ਕਰਿਆ ਸੀ ਮੇਰੀ ਭੈਣ ਨੇ ਤੇਰਾ? ਉਹਦੀ ਜ਼ਿੰਦਗੀ ਡੋਬਣ ਚਲੀ ਸੀ ਤੂੰ।
ਮੈਂ ਕੀ ਕਰਤਾ ਜੀ? ਮੈਂ ਤਾਂ ਰਿਸ਼ਤਾ ਹੀ ਚੰਗਾ ਲੱਭ ਕੇ ਦਿੱਤਾ ਤੁਹਾਨੂੰ, ਨਾਲੇ ਦੇਖ ਕੇ ਤੁਸੀਂ ਆਪ ਆਏ ਹੋ।
ਨਾ ਉਹ ਚ ਚੰਗਾ ਕੀ ਆ?
ਮਾੜਾ ਵੀ ਕੀ ਆ ਮੰਮੀ ਫਿਰ? ਦੱਸ ਤਾਂ ਦਿਓ ਮੈਨੂੰ ਵੀ ਕੀ ਹੋ ਗਿਆ।
ਪੁੱਤ,
ਨਾ ਚੰਗਾ ਕੀ ਉਹਦੇ ਵਿੱਚ? ਕੀ ਚੰਗਾ ਉਹਦੇ ਵਿੱਚ? ਮੁੰਡਾ ਤਾਂ ਕਿੰਨੇ ਸਾਲ ਵੱਡਾ ਤੈਨੂੰ ਪਤਾ? ਲੰਗ ਮਾਰ ਕੇ ਮੁੰਡਾ ਦਾ ਰੰਗ ਦਾ ਪੱਕਾ ਮੁੰਡਾ। ਕੀ ਕਰਾਂਗੇ 5 ਕਿੱਲੇ ਜ਼ਮੀਨ ਨੂੰ?
ਨਾਲੇ ਸ਼ਕਲ ਤੋਂ ਹੀ ਦਿਖਦਾ ਏ ਵੀ ਉਹ ਨਸ਼ੇੜੀ ਆ ਜਿਹਦੇ ਨਾਲ ਇਹਨੂੰ ਡੋਬਣ ਲੱਗੀ ਤੀ ਤੂੰ। ਅਜੇ ਤਾਂ ਮੈਂ ਚੰਗੀ ਰਹਿ ਗਈ, ਇਹਦੇ ਨਾਲ ਤੁਰ ਪਈ। ਜੇ ਕਿਤੇ ਕੱਲਾ ਦੇਖਣ ਜਾਂਦਾ, ਇਹਨੂੰ ਤਾਂ ਉੱਨਾ ਦਬਾ ਲਾਣਾ ਤੀ ਤੇਰੀ ਮਾਂ ਨੇ।
ਹਜੇ ਤਾਂ ਇਹ ਵੀ ਕਹਿੰਦੀ ਸੀ ਨਾਲ ਚੱਲਦੀ ਆ ਮੈਂ, ਉਲਟਾ ਇਹ ਵੀ ਕਹਿੰਦੀ ਸੀਗੀ ਵੀ ਜਾਣ ਦੀ ਕੀ ਲੋੜ ਆ, ਘਰ ਬਾਰ ਕੀ ਦੇਖਣਾ ਜਦੋਂ ਮੇਰੀ ਮਾਂ ਵਿਚਾਲੇ ਆ। ਗਰੰਟੀਆਂ ਲੈਂਦੀ ਸੀ ਇਹ।
ਤੁਸੀਂ ਸਾਰਾ ਕੁਝ ਮੈਨੂੰ ਹੀ ਕਿਉਂ ਬੋਲੀ ਜਾਂਦੇ ਹੋਗੇ? ਜਿਹੋ ਜਿਹਾ ਉਹਦੀ ਕਿਸਮਤ ਚ ਆ, ਉਹਨੂੰ ਮਿਲੀ ਜਾਂਦਾਗਾ। ਚੰਗਾ ਮਾੜਾ ਕਿੰਨਾ ਤਾਂ ਵਧੀਆ ਮੁੰਡਾ, ਰੰਗ ਦਾ ਹੀ ਪੱਕਾ ਗਾ, ਇੱਕ ਲੰਗ ਮਾਰਦਾ, ਹੋਰ ਕੀ ਕਮੀ ਉਹ ਚ?
ਫਿਰ ਤੇਰੀ ਮਾਂ ਨੂੰ ਇਹ ਗੱਲ ਕਹਿ ਦੇਣੀ ਸੀ ਨਾ ਵੀ ਬਾਬੇ ਨਾਲ ਕਾਹਤੋਂ ਮੇਰਾ ਵਿਆਹ ਕਰਿਆ, ਮੇਰੀ ਵਿਆਹ ਉਹਦੇ ਨਾਲ ਕਰ ਦਿੰਦੇ, ਇਹ ਕਹਿ ਦੇਣਾ ਸੀ ਆਪਦੀ ਮਾਂ ਨੂੰ।
ਭਾਬੀ, ਨਸ਼ੇੜੀ ਦੇ ਚੱਕਰ 'ਚ ਤਾਂ ਪਹਿਲਾਂ ਮੇਰੀ ਜ਼ਿੰਦਗੀ ਖਰਾਬ ਹੋ ਗਈ, ਹੁਣ ਦੁਬਾਰੇ ਕਰਨੀ ਸੀ।
ਤੇ ਉਦੋਂ ਨਹੀਂ ਦਿਖਦਾ ਸੀ ਵੀ ਉਹ ਨਸ਼ੇੜੀ ਹੈਗਾ, ਹੁਣ ਤੈਨੂੰ ਨਸ਼ੇੜੀ ਦਿਖ ਰਿਹਾ ਉਹ।
ਨਸ਼ੇੜੀ ਦੇ ਮੂੰਹ ਤੇ ਨਹੀਂ ਨਾ ਲਿਖਾਂਦੇ ਵੀ ਨਸ਼ੇੜੀ ਆ, ਜਦੋਂ ਚੋਰੀ ਛਪੋਰੀਆਂ ਕੋਈ ਲੋਕ ਨਸ਼ੇ ਕਰਦੇ ਆ, ਪਤਾ ਨਹੀਂ ਲੱਗਦਾ ਨਾ, ਵਿਆਹ ਤੋਂ ਬਾਅਦ ਕਰਤੂਤਾਂ ਦਾ ਪਤਾ ਲੱਗਦਾ।
ਸਾਰਾ ਕੁਛ ਨਾ ਉਹ ਮੁੰਡੇ ਦੇ ਵਿੱਚ ਵਧੀਆ, ਚੰਗੀ ਉਹਦੀ ਜ਼ਮੀਨ ਦਾ ਤਾਂ ਚੰਗਾ ਉਹਦਾ ਟੱਬਰ ਹੈਗਾ, ਹੋਰ ਕੀ ਚਾਹੀਦਾ ਤੁਹਾਨੂੰ ਮੈਨੂੰ ਐ ਦੱਸਿਓ।
ਉਹ ਕੀ ਕਰਾਂਗੇ ਜ਼ਮੀਨ ਨੂੰ ਇਕੱਲੀ ਨੂੰ?
ਘਰ-ਬਾਰ ਨੂੰ ਕੀ ਕਰਾਂਗੇ? ਹੱਥ ਕੰਬਦੇ ਸੀ ਮੁੰਡੇ ਦੇ, ਖੜਾ ਨਹੀਂ ਜਾਂਦਾ ਸੀ ਮੁੰਡੇ ਤੋਂ।
ਉਦਾਂ ਉਹਨੂੰ ਕੋਈ ਪ੍ਰੋਬਲਮ ਹੋਣੀ, ਠੀਕ ਹੈ? ਉਹਦਾ ਕਿਹੜਾ ਹੁਣ ਮੂੰਹ ਤੇ ਲਿਖਿਆ ਹੋਇਆ, ਜਿਵੇਂ ਪਹਿਲਾਂ ਵਾਲੇ ਤੇ ਲਿਖਿਆ ਹੋਇਆ ਸੀ ਵੀ ਇਹ ਨਸ਼ੇੜੀ ਹੈਗਾ।
ਮਨਪ੍ਰੀਤ, ਬਸ ਕਰ, ਸਾਰਾ ਕੁਝ ਅਸੀਂ ਅੱਖਾਂ ਨਾਲ ਦੇਖ ਕੇ ਆਏ ਆ, ਠੀਕ ਹੈ ਨਾ? ਹੁਣ ਜ਼ਿਆਦਾ ਪੋਚੇ ਜੇ ਮਾਰਨ ਦੀ ਕੋਈ ਲੋੜ ਨਹੀਂ। ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਧੀ ਬਾਰੇ ਇਹੋ ਜਿਹਾ ਮਾੜਾ ਰਿਸ਼ਤਾ ਅੱਗੇ ਤੋਂ ਸੋਚਿਆ ਨਾ, ਦੇਖੀ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਮੇਰੀ ਧੀ ਤੇਰਾ ਕੁਝ ਨਹੀਂ ਖਾਂਦੀ, ਅਜੇ ਇਹਦੀ ਮਾਂ ਬੈਠੀ ਆ, ਠੀਕ ਹੈ ਨਾ?
ਮੈਨੂੰ ਕੀ ਲੋੜ?
ਜਿਹੜੀਆਂ ਦੋ ਰੋਟੀਆਂ ਨੇ ਮੈਂ ਦੰਨੀ ਆ, ਜਿੰਨੀ ਦੇਰ ਮੈਂ ਜਿਉਂਦੀ ਆ, ਮੇਰੀ ਧੀ ਨੂੰ ਬੋਲਣ ਦੀ ਕੋਈ ਲੋੜ ਨਹੀਂ।
ਉਹ ਮੈਨੂੰ ਕੀ ਲੋੜ ਆ ਬੋਲਣ ਦੀ? ਜੇ ਉਹਦਾ ਮੂੰਹ ਪਹਿਲਾਂ ਹੀ ਬੰਦ ਕਰਾ ਦੋ, ਮੈਂ ਕਾਹਨੂੰ ਬੋਲਾਂ ਉਹਨੂੰ? ਜਦੋਂ ਮੈਨੂੰ ਇੰਨਾ ਕੁਝ ਬੋਲਦੀ, ਅੱਛਾ ਮੈਂ ਚੁੱਪ ਕਰਕੇ ਸੁਣੀ ਜਾਵਾਂ ਹੈ?
ਭਾਬੀ, ਮੈਂ ਅੱਜ ਤੱਕ ਤੈਨੂੰ ਕਦੇ ਮਾੜਾ ਚੰਗਾ ਨਹੀਂ ਬੋਲਿਆ, ਪਰ ਪਤਾ ਨਹੀਂ ਤੂੰ ਕਿਉਂ ਸਾਰਾ ਦਿਨ ਮੇਰੇ ਬਾਰੇ ਮਾੜਾ ਸੋਚਦੀ ਰਹਿੰਦੀ ਹੈਗੀ।
ਚੁੱਪ ਕਰ ਜਾ ਸੈਰੀ, ਠੀਕ ਹੈ? ਤੇਰੇ ਵਾਸਤੇ ਇੰਨਾ ਕੁਝ ਚੰਗਾ ਸੋਚ ਲਿਆ, ਤਾਂ ਵੀ ਤੈਨੂੰ ਮੈਂ ਮਾੜੀ ਦਿਖੀ ਜਾਂਦੀ ਆ। ਹੋਰ ਕਿੰਨਾ ਕੁ ਕੁਝ ਕਰਾਂ ਮੈਂ ਤੇਰੇ ਵਾਸਤੇ?
ਨਾ ਕੀ ਕਰਿਆ ਤੈਂ ਮੇਰੀ ਧੀ ਵਾਸਤੇ? ਖੂਹ 'ਚ ਧੱਕਾ ਦੇਣ ਲੱਗੀ ਤੀਗੀ, ਇੱਕ ਨਸ਼ੇੜੀ ਤੋਂ ਖਹਿੜਾ ਛੁੱਟਿਆ, ਦੂਏ ਨਾਲ ਜੋੜਨ ਲੱਗੀ ਤੀ ਹੈ। ਅਜੇ ਕਹਿੰਦੀ ਮੈਂ ਤੇਰਾ ਕੀ ਮਾੜਾ ਕਰਿਆ।
ਉਹ ਮਾਂ, ਬਸ ਕਰ, ਆਪਾਂ ਨੂੰ ਇਹਨਾਂ ਭਕਾਈ ਮਾਰਨ ਦੀ ਕੀ ਲੋੜ ਹੈ? ਇਹ ਤਾਂ ਆਪਣੀ ਦੁਸ਼ਮਣ ਆ ਦੁਸ਼ਮਣ, ਇਹ ਤੋਂ ਆਪਾਂ ਕੁਝ ਨਹੀਂ ਲੈਣਾ ਹੈਗਾ, ਠੀਕ ਹੈ ਨਾ? ਨਾ ਇਹ ਤੋਂ ਆਪਾਂ ਨੂੰ ਸਫਾਈ ਦੀ ਲੋੜ ਹੈ ਵੀ ਸਫਾਈ ਦੇਵੇ ਆਪਾਂ ਨੂੰ। ਮਨਪ੍ਰੀਤ, ਹੁਣ ਤੇਰੇ ਇੱਕ ਕੰਮ ਹੈ, ਆਪਦਾ ਬੈਗ ਚੱਕ ਤੇ ਰੋਜ਼ ਚਲਦੀ ਬਣ, ਠੀਕ ਹੈ ਨਾ?
ਕਿਉਂ, ਕੀ ਗੱਲ ਬੈਗ ਚੱਕ? ਤੁਸੀਂ ਤਾਂ ਕਹਿਤਾ ਇਸ ਘਰ ਦੇ ਵਿੱਚ ਵਿਆਹ ਕੇ ਆਈ ਆ ਮੈਂ, ਭੱਜ ਕੇ ਨਹੀਂ ਆਈ। ਨਾਲੇ ਜਿਸ ਨੂੰ ਇਸ ਘਰ ਚੋਂ ਨਿਕਲਣਾ ਚਾਹੀਦਾ ਨਾ, ਉਹਨੂੰ ਤਾਂ ਮੈਂ ਆਪੇ ਕੱਢ ਦੇਣਾ। ਤੁਸੀਂ ਜਿਹੜਾ ਜ਼ੋਰ ਲਾਉਣਾ ਨਾ, ਉਹ ਜ਼ੋਰ ਲਾ ਲਓ, ਇੱਥੇ ਇੱਕ ਤਾਂ ਗੋਡਾ ਧਰ ਕੇ ਬੈਠੂ ਮੈਂ, ਆਏ ਨੇ ਕੱਢਣ ਵਾਲੇ।
ਲੈ, ਬਕਵਾਸ ਕਰਦੀ, ਸ਼ਰਮ ਨਹੀਂ ਆਉਂਦੀ, ਕਿਵੇਂ ਭਕਾਈ ਮਾਰਦੀ ਹੈ। ਰਹੋਗੀ ਗੋਡਾ ਰੱਖ ਕੇ ਉਹਦੇ ਨਾਲ ਹੋਰ। ਚਲ ਤਾਂ ਸ਼ੁਕਰ ਆ ਮਾਂ, ਆਪਾਂ ਗੌਰ ਕਰ ਲਈ, ਮੁੰਡੇ ਦਾ ਪਤਾ ਲੱਗ ਗਿਆ ਵੀ ਕਿਹੋ ਜਿਹੀ ਕਰਤੂਤ ਦਾ ਮਾਲਕ ਆ। ਮੇਰੀ ਭੈਣ ਦੀ ਜ਼ਿੰਦਗੀ ਬਚ ਰਹੀ। ਪਹਿਲਾਂ ਰੱਬ ਨੇ ਧੋਖਾ ਦਿੱਤਾ ਸੀਗਾ, ਆਹ ਹੁਣ ਦੁਬਾਰੇ ਫੇਰ ਕਿਸਮਤ ਧੋਖਾ ਦੇਣ ਲੱਗੀ ਸੀ। ਇਹਨੂੰ ਤਾਂ ਮੈਂ ਦੇਖੂੰਗਾ।